ਬੇਟਾ ਮੇਰਾ ਠੀਕ ਨਹੀਂ ਸੀ, ਕਹਿੰਦਾ ਮੰਮੀ ਮੈਨੂੰ ਕੁਛ ਬਣਾ ਕੇ ਦਿਓ। ਤੇ ਤੁਸੀਂ ਵੀ ਇਸ ਤਰ੍ਹਾਂ ਕਰਿਓ ਵੀ ਬੇਸਣ ਦਾ ਪਤਲਾ ਜਿਹਾ ਘੋਲ ਬਣਾ ਲਿਓ ਤੇ ਬਰੀਕ ਬਰੀਕ ਸ਼ਿਮਲਾ ਮਿਰਚਾਂ ਤੇ ਪਿਆਜ਼ ਕੱਟ ਕੇ ਰੱਖ ਲਿਓ ਤੇ ਪਤਲਾ ਜਿਹਾ ਘੋਲ ਬਣਾ ਕੇ ਇਹਦੇ ਵਿੱਚ ਤੁਸੀਂ ਲੂਣ, ਮਿਰਚ ਤੇ ਮਸਾਲਾ ਪਾ ਲਿਓ। ਫਿਰ ਤਵਾ ਗਰਮ ਕਰਕੇ ਉੱਤੇ ਤੇਲ ਲਾ ਕੇ ਬੇਸਣ ਦਾ ਘੋਲ ਜਿਹੜਾ ਆ ਚਮਚੇ ਦੀ ਮਦਦ ਦੇ ਨਾਲ ਤੁਸੀਂ ਇਹਨੂੰ ਫੈਲਾ ਦਿਓ। ਇਸ ਤਰ੍ਹਾਂ ਕਰਕੇ ਹਲਕੇ ਹਲਕੇ ਹੱਥ ਦੇ ਨਾਲ ਇਹਨੂੰ ਤੁਸੀਂ ਇਸ ਤਰ੍ਹਾਂ ਰੋਟੀ ਦੀ ਸ਼ੇਪ ਦੇ ਵਿੱਚ ਫੈਲਾ ਲਿਓ ਤੇ ਬਾਅਦ ਵਿੱਚ ਇਹਦੇ ਉੱਤੇ ਤੁਸੀਂ ਸ਼ਿਮਲਾ ਮਿਰਚਾਂ ਤਾਂ ਪਿਆਜ਼ ਪਾ ਲਿਓ। ਤੇ ਤੁਸੀਂ ਜਲਦੀ ਜਲਦੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। ਫਿਰ ਤੁਸੀਂ ਚਿੱਤਾ ਭੁਲਾ ਦਿੰਨੇ ਆ। ਇਸ ਤਰ੍ਹਾਂ ਕਰਕੇ ਤੁਸੀਂ ਪਿਆਜ਼ ਤੇ ਸ਼ਿਮਲਾ ਮਿਰਚਾਂ ਪਾ ਲਿਓ। ਫਿਰ ਜਦੋਂ ਥੋੜ੍ਹਾ ਜਿਹਾ ਪੱਕ ਜਾਵੇ ਤੇ ਤੁਸੀਂ ਇਹਨੂੰ ਖੁਰਪੀ ਜਾਂ ਕਿਸੇ ਝਰਨੀ ਦੀ ਮਦਦ ਦੇ ਨਾਲ ਹਲਕਾ ਜਿਹਾ ਪਲਟ ਦੇਣਾ। ਠੀਕ ਹੈ ਜੀ। ਤੇ ਤੁਸੀਂ ਮੈਨੂੰ ਕਮੈਂਟਾਂ ਵਿੱਚ ਦੱਸਣਾ ਵੀ ਇਹ ਚਿੱਲਾ ਤੁਹਾਨੂੰ ਕਿੱਦਾਂ ਦਾ ਲੱਗਿਆ, ਪਰ ਮੇਰੇ ਬੇਟੇ ਨੂੰ ਇਹ ਚਿੱਲਾ ਬਹੁਤ ਪਸੰਦ ਆਇਆ। ਇਸ ਤਰ੍ਹਾਂ ਕਰਕੇ ਹੌਲੀ ਦੇ ਨਾਲ ਤੁਸੀਂ ਇਹਨੂੰ ਥੱਲ ਲਿਓ। ਠੀਕ ਹੈ, ਫਿਰ ਹਲਕਾ ਹਲਕਾ ਇਹਨੂੰ ਦਬਾ ਦਿਓ ਤਾਂ ਜੋ ਸ਼ਿਮਲਾ ਮਿਰਚਾਂ ਤੇ ਪਿਆਜ਼ ਆ ਸਾਰੀਆਂ ਚਿੱਲੇ ਦੇ ਵਿੱਚ ਚਲੀਆਂ ਜਾਣ। ਫਿਰ ਥੋੜ੍ਹਾ ਥੋੜ੍ਹਾ ਤੇਲ ਜਿਹੜਾ ਆ ਆਲੇ ਦੁਆਲੇ ਜ਼ਰੂਰ ਲਾ ਦਿਓ ਤਾਂ ਜੋ ਇਹਨੂੰ ਇਹ ਚਿੱਲਾ ਜਿਹੜਾ ਦੂਜੇ ਪਾਸੇ ਨਾਲ ਨਾ ਲੱਗੇ। ਤੇ ਦੇਖੋ, ਇਸ ਤਰ੍ਹਾਂ ਉਲਟਾ ਪਲਟਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਆ ਰਾੜ ਲੈਣਾ ਆ, ਕਾਲਾ ਵੀ ਨਹੀਂ ਕਰਨਾ ਹੈਗਾ। ਠੀਕ ਆ, ਐਸੇ ਤਰ੍ਹਾਂ ਤੁਸੀਂ ਜਿਹੜੇ ਆਪਣੇ ਚਿੱਲੇ ਜਿੰਨੇ ਮਰਜ਼ੀ ਤੁਸੀਂ ਬਣਾ ਸਕਦੇ ਆ। ਤੇ ਕਮੈਂਟਾਂ ਵਿੱਚ ਮੈਨੂੰ ਜ਼ਰੂਰ ਦੱਸਿਓ ਵੀ ਤੁਸੀਂ ਬਣਾਓਗੇ ਜਾਂ ਨਹੀਂ। ਆਹ ਦੇਖ ਲਓ ਜੀ, ਮੈਂ ਦੋ ਚਿੱਲੇ ਬਣਾ ਲਏ ਆ। ਬਹੁਤ ਹੀ ਦੇਖੋ, ਦੇਖਣ ਨੂੰ ਕਿੰਨੇ ਵਧੀਆ ਲੱਗਦੇ ਆ। ਤੁਸੀਂ ਵੀ ਜ਼ਰੂਰ ਬਣਾਇਓ, ਆਪਣੇ ਬੱਚਿਆਂ ਨੂੰ ਖਵਾਇਓ, ਖੁਸ਼ ਰਹੋ, ਆਬਾਦ ਰਹੋ।